ਲਓ ਵੀ ਮਿੱਤਰੋ, ਅੱਜ ਫੇਰ ਮਿਲਾਉਣੇ ਆ ਤੁਹਾਨੂੰ ਜਗਤਾਰ ਦੇ ਨਾਲ। ਜਗਤਾਰ ਕਹਿੰਦਾ ਮੈਂ ਕਰਨਾ ਭਰਾਵਾਂ ਦਾ ਧੰਨਵਾਦ, ਤੇ ਨਾਲੇ ਇਹ ਕਹਿੰਦਾ ਆਪਾਂ ਉਹਨਾਂ ਨੂੰ ਜਵਾਬ ਦੇਣਾ। ਕਹਿੰਦਾ ਮੈਂ ਇੱਕ ਦੋ ਵੀਡੀਓ ਦੇਖਦਾ ਹੁੰਦਾ, ਕਹਿੰਦਾ ਵਿੱਚ ਐਵੇਂ ਰੋਈ ਪਿੱਟੀ ਜਾਂਦੇ ਆ ਹਨਾ, ਤੇ ਜਾਂ ਕਹਿੰਦਾ ਬਾਹਲਾ ਵੀ ਮਤਲਬ ਢਕਵੰਜ ਜਿਹਾ ਕਰੀ ਜਾਂਦੇ, ਨਾਲੇ ਕੰਮ ਕਰੀ ਜਾਂਦੇ ਆ। ਮਤਲਬ ਇੱਕ ਦੋ ਵਾਇਰਲ ਜਿਹੀਆਂ ਵੀਡੀਓ ਜਿਹੀਆਂ ਹੋਈਆਂ ਹੋਈਆਂ, ਹਰ ਵਕਤ ਵੀ ਰੋਣਾ ਜੇ ਹਨਾ। ਉਹ ਕਹਿੰਦਾ ਅਸੀਂ ਆ ਫਿਰਦੇ ਆ ਕੰਮ ਕਰਦੇ ਵੀਰੇ, ਜੇ ਕੰਮ ਕਰਨਾ ਕੋਈ ਨਹੀਂ ਰੋਂਦਾ, ਕਹਿੰਦਾ ਦੁੱਗਣਾ ਹੌਸਲਾ ਮਿਲਦਾ। ਤੇ ਭਰਾਵਾਂ ਦਾ ਵੀ ਧੰਨਵਾਦ ਕਰੀਏ, ਕਹਿੰਦਾ ਵੀਡੀਓ ਨੂੰ ਬਹੁਤ ਪਿਆਰ ਦਿੱਤਾ। ਪਹਿਲਾਂ ਤੇ ਬਾਪੂ ਇੱਧਰ ਖੜਾ, ਬਾਪੂ ਫਿਰ ਮੋਟਰਸਾਈਕਲ ਤੇ ਨਾਲ ਜਾ ਵੜਾਂਦਾ। ਬਾਕੀ ਮਿਲਾਉਣੇ ਆ ਤੁਹਾਨੂੰ ਮਿੱਤਰੋ, ਤੇ ਬਹੁਤ ਖੁਸ਼ ਸੀਗਾ ਬਾਈ ਜਗਤਾਰ ਵੀ। ਤੇ ਬਾਕੀ ਤੁਸੀਂ ਇੱਕ ਦੇਖੋ ਬਸ ਮਾਘੀ ਵਾਲੇ ਦਿਨ ਜੇ ਕੋਈ ਹੋਰ ਆਪਾਂ ਵੀ ਜਾਂਦੇ, ਜਗਤਾਰ ਅੱਗੇ ਹੱਸਣ ਲੱਗ ਗਿਆ। ਆ ਜਗਤਾਰ ਸਿਆਂ, ਮਿਲਾਈਏ ਤੁਹਾਨੂੰ, ਕੀ ਹਾਲ ਆ, ਕਾਇਮ ਹੈ?
ਵਧੀਆ ਵਧੀਆ ਬਾਈ।
ਤਾਂ ਫਿਰ ਭਰਾਵਾਂ ਨੇ ਬਹੁਤ ਪਿਆਰ ਦਿੱਤਾ ਬਈ ਤੈਨੂੰ।
ਹਾਂ ਹਾਂ ਬਾਈ, ਬਹੁਤ ਪਿਆਰ ਦਿੱਤਾ।
ਵੀਡੀਓ ਕਿੰਨੀ ਕੁ ਚੱਲੀ ਫਿਰ ਤੇਰੀ?
ਬਹੁਤ ਚੱਲ ਗਈ ਬਾਈ।
ਬਹੁਤ ਚੱਲ ਗਈ।
ਹਾਂ।
ਹਨਾ, ਗਰਦ ਕਰਤੀ।
ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਬਾਈ।
8,85,000 ਚੱਲੀ।
ਹਾਂ ਬਾਈ।
ਠੀਕ ਹੈ, ਉਹ ਚੀਜ਼ ਬਾਹਲੀ ਹੈ ਨਾ, ਪਤਾ ਕਿਉਂ ਤੈਨੂੰ ਪਿਆਰ ਦਿੱਤਾ? ਇਹ ਦੋ ਚਾਰ ਨਾ, ਇੱਕ ਮਤਲਬ ਕਈ ਵਾਰੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ, ਉਹਨਾਂ ਦੋ ਚਾਰ ਨਾਲ ਤਾਂ ਉਹ ਕੰਮ ਕਰਦੇ ਆ, ਕਿਤੇ ਡੱਬਾ ਸਿੱਟ ਕੇ ਦਿਖਾ ਦਿੰਦੇ ਆ, ਕਿਤੇ ਕੁਛ ਕਰਦੇ ਆ, ਕਿਤੇ ਕੁਛ ਕਰਦੇ ਆ। ਤੇ ਤੁਸੀਂ ਮੈਂ ਕਿਹਾ ਜਦੋਂ ਆਉਣੇ ਹੁੰਦੇ ਆ, ਤੁਸੀਂ ਐਂ ਕਹਿਣਾ ਹੁੰਦਾ ਬਸ ਯਾਰ ਉਹਦੀ ਮੈਂ ਸਪਰੇਅ ਬਾਈ ਬਣ ਕੇ ਕਰਦੇ ਆ, ਮੂਹਰੇ 13 ਕਿੱਲੇ ਆ, 12 ਕਿੱਲੇ ਆ, ਤੇ ਕਿਤੇ ਨਹੀਂ ਕਿਤੇ ਐਂ ਆਖਿਆ। ਤੁਸੀਂ ਹਰ ਵਾਰੀ ਕਹਿਣਾ ਯਾਰ ਆਪਣਾ ਇੱਥੇ ਮਕਾਨ ਬਣ ਗਿਆ, ਗਾਹਾਂ ਨੂੰ ਐਂ ਬਣ ਜੂ, ਐਂ ਬਣ ਜੂ, ਐਂ ਬਣ ਜੂ। ਤੇ ਇਹਦੇ ਬਾਰੇ ਕੀ ਕਹਿਣਾ ਚਾਹਣਾ, ਜਿਹੜੇ ਐਵੇਂ ਪਿੱਟੀ ਜੇ ਜਾਂਦੇ ਆ, ਕਹਿੰਦੇ ਆ ਯਾਰ ਮਿਹਨਤ ਵੀ ਕਰਕੇ ਦਿਖਾਉਂਦੇ ਆ, ਕਹਿੰਦੇ ਕੁਛ ਬਣਦਾ ਨਹੀਂ, ਤੇ ਮਿਹਨਤ ਹਾਰਡ ਵਰਕ ਕਰਨਾ ਪੈਂਦਾ ਹਨਾ।
ਬਣਦਾ ਬਹੁਤ ਕੁਛ ਹੈ ਮਿਹਨਤ ਨਾਲ। ਆਹ ਦੇਖ ਲੈ, ਅੱਜ ਲੋਕ ਤਾਂ ਮੇਲਿਆਂ ਤੇ ਤੁਰੇ ਫਿਰਦੇ ਆ, ਅਸੀਂ ਇੱਥੇ ਤੇਰੇ ਵਾਹਣ 'ਚ ਫਿਰਦੇ ਆ।
ਸਹੀ ਹੈ।
ਅਸੀਂ ਤੇਰੇ 2 ਵਜੇ ਆਏ ਆ ਹੁਣ। ਪਹਿਲਾਂ ਹੀ ਤੜਕੇ ਸਰਪੇ ਕਰਦੇ ਸੀਗੇ ਪਿੰਡ।
ਬਿਲਕੁਲ, ਹਾਂ।
ਮੈਗਜ਼ੀਨ ਛਿੜਕਦੇ ਸੀਗੇ। ਕੱਲ੍ਹ ਵੀ ਆਈ ਅਸੀਂ ਆਥਣੇ 6 ਵਜੇ ਘਰੇ ਵੜੇ ਆਂਗੇ, ਕੱਲ੍ਹ ਬੱਲੋ ਸਰਪੇ ਕਰਦੇ ਸੀਗੇ।
ਓਕੇ।
35 ਕਿੱਲੇ।
ਤੇ ਇੱਕ ਚੀਜ਼ ਬਾਈ ਹੋਰ ਦੱਸਾਂ, ਜਗਤਾਰ ਹੁਣ ਖੇਤੀਬਾੜੀ ਦੇ ਡਾਕਟਰ ਹੀ ਹੈ। ਇਹ ਹੁਣ ਜਿਵੇਂ ਮੰਨ ਲਾ ਰੇਹ ਸੱਟ ਗਿਆ, ਹੁਣ ਮੈਨੂੰ ਇਹਨੇ 3 ਦਿਨ ਹੋ ਗਏ ਮੇਲੇ ਤੇ ਵੀ, ਮੈਨੂੰ ਕਹਿੰਦਾ ਪਹਿਲਾਂ ਆਪਾਂ ਵੀ ਮੈਗਜ਼ੀਨ ਵੀ ਨਾਲ ਦੀ ਨਾਲ ਜਾਂ ਤਾਂ ਰੇਹ ਤੋਂ 3 ਦਿਨ ਬਾਅਦ ਪਾਵਾਂਗੇ ਜਾਂ ਪਹਿਲਾਂ ਮੈਗਜ਼ੀਨ ਕਰ ਦਈਏ। ਤਾਂ ਇਹ ਚੀਜ਼ ਹੁੰਦੀ ਹੈ ਯਾਰ, ਬੰਦੇ ਨੇ ਕੰਮ ਵੀ ਕਰਨ ਵਾਲੇ ਤੇ ਕੱਸ ਵੀ ਰਹਿੰਦਾ, ਪਰ ਇਹਨੇ ਜਿਹੜੇ ਵੀ ਆਪਦੇ ਗਾਹਕ ਬਣਾਏ ਉਹਨਾਂ ਨੂੰ ਫੋਨ ਕਰਕੇ ਆਪ ਕਹਿਣਾ ਵੀ ਆਪਾਂ ਨੂੰ ਯਾਰ ਆਹ ਚੀਜ਼ ਜੇ ਛਿੜਕ ਲਈਏ ਨਾ ਤਾਂ ਉਦੋਂ ਨਜ਼ਾਰਾ ਆ ਜਾਂਦਾ। ਤੇ ਇਹਦੇ ਵਾਂਗੂ ਖੇਤੀਬਾੜੀ ਦਾ ਇਹ ਡਾਕਟਰ ਹੀ ਬਣਿਆ ਹੋਇਆ ਉਹਦੇ ਵਾਂਗੂ ਹੈ। ਤੇ
ਬਹੁਤ ਬੰਦੇ ਬਾਈ ਮੈਨੂੰ ਕਹਿੰਦੇ ਆ ਵੀ ਤੂੰ ਸਬਜ਼ੀ ਲਾ ਲਾ, ਸਬਜ਼ੀ 'ਚ ਆਪਾਂ ਪੂਰੇ ਵਧੀਆਂਗੇ। ਗੱਲ ਕਰ ਮੈਂ ਕਰਦਾ ਨਹੀਂ ਬਾਈ।
ਇੱਧਰ ਨਾਲ ਦੇਖੋ ਸਾਰੇ ਇਹਨਾਂ ਦੇ
ਕਿੱਥੇ, ਆਪਣੇ ਤਾਂ ਰੋਜ਼ ਹੀ ਬਾਹਲੇ ਆ।
ਹਾਂ।
ਉਹ ਚੀਜ਼ 'ਚ ਘਾਟਾ ਗਾ ਇਹਦੇ।
ਆ ਦੇਈਂ ਉਹਨੂੰ ਝੋਲਾ, ਉਹ ਕਹਿੰਦੇ ਭਰ ਲਗੇ ਉਹਨੇ। ਤੇ ਨਹੀਂ ਨਹੀਂ, ਆ ਜਾ ਕੋਈ ਨਾ, ਉਹ ਤਾਂ ਝੋਲਾ ਕਹਿੰਦੇ ਸੀ ਉਹਨੇ, ਕਹਿੰਦੇ ਭਰ ਕੇ ਰੱਖ ਲੈਂਦੇ ਆ। ਤੇ ਠੀਕ ਆ ਜਗਤਾਰ, ਤੇ ਬਸ ਹੁਣ ਤਾਂ ਬਸ ਆਪਣੇ ਨਾਲ ਇੱਥੋਂ ਰੇਹ ਪਾ ਕੇ ਹੁਣ ਤਾਂ ਬਸ ਓਕੇ, ਪਿੰਡ ਹੀ ਜਾਣਾ ਹੁਣ ਤਾਂ।
ਹਾਂ ਬਾਈ, ਪਿੰਡ ਹੀ ਜਾਣਾ।
ਠੀਕ ਹੈ, ਮੈਂ ਦੱਸ ਕੇ ਹਟਿਆ, ਮੈਂ ਕਿਹਾ ਕਿ ਜਗਤਾਰ ਕਹਿੰਦਾ ਸੀ, ਕਹਿੰਦਾ ਬਾਈ ਨਾਲ ਤਾਂ ਜੇ ਅੱਜ ਦਿਹਾੜੀ ਛੱਡ ਦੇ, 500-700 ਦੀ ਤਾਂ ਦਿਹਾੜੀ ਮੰਨ ਲਾ, 1000 ਦੀ ਮੰਨ ਲਾ ਵੀ ਚੱਲ ਛੱਡ ਦੇ, ਤੇ 500-700 ਖਾ ਕੇ ਆਉਂਦੇ, ਰੁਪਈਆ 1500, 2000 ਦਾ ਘਾਟਾ ਹੁੰਦਾ।
ਨਹਾ ਕੇ ਬਾਈ ਗੁਰੂ ਘਰ ਆਪਦੇ ਮੱਥਾ ਟੇਕ ਆਂਦਾ, ਆਪਣੀ ਤਾਂ ਬਸ ਮਾਘੀ ਉਹੀ ਆ।
ਹਾਂ।
ਚਾਹੇ ਕਿੱਥੇ ਮਰਜ਼ੀ ਹੋਰ ਵਗ ਜਾਓ, ਲੈ ਪੈਸੇ ਖਰਚ ਹੁੰਦੇ।
ਪੈਸੇ
ਗੁਰੂ ਘਰ ਮੱਥਾ ਟੇਕ ਆਂਦਾ ਜਾ ਕੇ ਤੜਕੇ 4।
ਹਾਂ, ਉਦੋਂ ਬਾਅਦ ਕੰਮ ਸ਼ੁਰੂ ਕਰਤਾ।
ਬਾਅਦ 9 ਵਜੇ ਕੰਮ ਤੇ ਵਗ ਗਏ।
ਹਾਂ, ਬਿਲਕੁਲ, ਬਿਲਕੁਲ।
2 ਵਜੇ ਮੈਂ ਫਿਰ ਤੈਨੂੰ ਫੋਨ ਲਾਤਾ, ਮੈਂ ਕਿਹਾ ਬਾਈ ਰੇਹ ਤਿਆਰ ਹੈ, ਮੈਂ ਆ ਗਿਆ।
ਆ ਗਿਆ, ਹਾਂ।
ਹਾਂ। ਆਹ ਦੇਖ ਲਾ ਹੁਣ ਟਾਈਮ ਬਾਈ, 5 ਕੁ ਵਜੇ ਹੋਣਾ, ਤੇਰਾ ਸਾਰਾ ਰੇਹ ਛੱਟ ਗਏ ਅਸੀਂ।
ਬਿਲਕੁਲ, ਬਿਲਕੁਲ। ਸੂਰਜ ਜੀ ਬਾਈ, ਉਹ ਕਾਕਾ ਸਾਹਿਬ ਤੋਂ ਸਿਸਟਮ ਉਹ ਰੋਜ਼ ਦਾ ਬਣਿਆ ਬਣਾ ਵੀ ਇੱਥੋਂ ਚੱਲੇ ਸੀ ਅਸੀਂ, ਉਵੇਂ ਜਿਕਰੀ ਬਦਲੀ ਜਾਂਦੇ ਕੰਮ, ਹਨਾ?
ਉਵੇਂ ਬਦਲੀ ਜਾਂਦੇ।
ਹਾਂ, ਟਾਈਮ ਤੋਂ ਟਾਈਮ। ਬਾਕੀ ਧੰਨਵਾਦ
ਗਾਹਕ ਦਾ ਵੀ ਫਿਰ ਅਸੀਂ ਬਾਈ ਖਰਾਬ ਨਹੀਂ ਹੋਣ ਦਿੰਦੇ। ਕਿਵੇਂ ਹੁਣ ਅਸੀਂ ਕਹਿ ਦਈਏ ਵੀ ਸਾਨੂੰ ਸਰਪੇ ਚ ਬੰਦੇ ਆ, ਰੇਹ ਛੱਡੋ ਬਾਈ ਦਾ, ਛੱਟ ਕੇ ਹੀ ਨਹੀਂ ਆਉਂਦੇ ਯਾਰ।
ਹਾਂ।
ਇਹ ਵੀ ਸੋਚਣਾ ਪੈਂਦਾ ਫਿਰ।
ਹਾਂ।
ਵੀ ਰੇਹ ਫੇਰ ਕੌਣ ਛਿੱਟੂਗਾ ਉਹਦਾ?
ਆਹੋ, ਤੁਸੀਂ ਤਾਂ ਇੱਕ ਤਰ੍ਹਾਂ ਉਹ ਯਾਰ ਸਾਰੀ ਅਗਲੇ ਦੀ ਖੇਤੀ ਦਾ ਠੇਕਾ ਹੀ ਹੋ ਜਾਂਦਾ ਤੁਹਾਡਾ ਤਾਂ, ਵੀ ਆਪਾਂ ਰੇਹ ਵੀ ਸਿੱਟਾਂਗੇ, ਭਾਵੇਂ ਦੀ ਜਿਹੜਾ ਮਰਜ਼ੀ ਕੰਮ ਖੇਤੀ ਦਾ ਹੋਵੇ।
ਦੋ ਗੱਟੇ ਸਿੱਟਣੇ ਆ ਬਾਈ, ਮੰਨ ਲਾ ਵੀ ਸਾਨੂੰ ਰਾਈਏ ਤੋਂ ਆਉਣਾ ਹੀ ਪਊ ਤੇਰੇ ਕੋਲ।
ਹਾਂ, ਬਿਲਕੁਲ, ਬਿਲਕੁਲ।
ਤੇਲ ਮਚਾ ਕੇ। ਚੱਲ ਠੀਕ ਹੈ ਵੀਰੇ।
ਠੀਕ ਹੈ, ਚੰਗਾ, ਓਕੇ ਜਗਤਾਰ ਬਾਈ। ਤੇ ਲਓ ਵੀ ਮਿੱਤਰੋ, ਇਹ ਸੀਗੀ ਰਾਈਏ ਵਾਲੇ ਜਗਤਾਰ ਵਰਗਿਆਂ ਦੀ ਟੀਮ। ਤੇ ਰਾਈਆ ਪਿੰਡ ਆ ਸਾਡੇ ਢਵਾਲੀ ਦੇ ਬਿਲਕੁਲ ਨਾਲ ਹੈ, ਸਾਡਾ ਜ਼ਿਲ੍ਹਾ ਬਠਿੰਡਾ ਪੈਂਦਾ ਹੈ। ਤੇ ਜਗਤਾਰ ਬਾਈ ਦਾ ਵੀ ਬਠਿੰਡਾ ਜ਼ਿਲ੍ਹਾ ਹੀ ਆ, ਤਹਿਸੀਲ ਰਾਮਪੁਰਾ ਫੂਲ। ਹਾਂ, ਤੇ ਜਗਤਾਰ ਨੰਬਰ ਬੋਲ ਹੀ ਦੇ ਫਿਰ ਤੇਰਾ, ਮਾੜਾ ਮੋਟਾ ਦੇਖੀ ਜਾਊ ਫਿਰ, ਮਾੜਾ ਮੋਟਾ ਐ ਨਾ ਬਾਹਲਾ ਨਾ ਕਰਿਆ ਕਰੋ। ਚੱਲ ਕਈ ਵਾਰੀ ਜਗਤਾਰ ਨੂੰ ਉਹੀ ਗੱਲਬਾਤ ਕਿਤੇ ਕਰਨੀ ਆ, ਰੇਹ ਸਪਰੇ ਕਿਤੇ ਪੁੱਛਣੀ ਆ ਵੀ ਕੀ ਪਾ ਦਈਏ, ਉਹ ਗੱਲਬਾਤ।
8570।
ਹੈਂ?
85570।
ਹਾਂ।
80064।
80064। ਠੀਕ ਆ ਬਾਈ। ਆ ਲਓ ਵੀ ਅੱਜ ਨੰਬਰ ਵੀ ਆਪਾਂ ਦੇਤਾ। ਤੇ ਜਗਤਾਰ ਦਾ, ਜਗਤਾਰ ਕਹਿੰਦਾ ਬਾਈ ਬਹੁਤ ਮੁਹੱਬਤ ਦਿੱਤੀ, ਕਹਿੰਦਾ ਪਿੰਡ ਵੀ ਮੈਨੂੰ ਕਹਿੰਦੇ ਵਧਾਈਆਂ ਦਿੱਤੀਆਂ ਵੀ ਤੂੰ ਯਾਰ ਬਾਕੀ ਮਿਹਨਤ ਕਰਕੇ ਨਾ ਤੂੰ ਐਵੇਂ ਨਹੀਂ ਐਂ ਜੇ ਕਰਦਾ ਵੀ ਮੈਂ ਕਰਨਾ, ਵੀ ਤੂੰ ਖੁਸ਼ ਰਹਿਣਾ ਤੇ ਹਰ ਵਾਰੀ ਕਹਿ ਦੇਣਾ ਹੁੰਦਾ ਤੇ ਨਾ ਹੀ ਇਹਨੇ ਝੂਠ ਜੇ ਮਾਰਿਆ ਵੀ ਕਿੰਨੇ ਇਹਨੇ ਕਹਿ ਦੇਣਾ ਵੀ ਬਾਈ ਇੰਨੇ ਕਿੱਲੇ ਆ, ਤੇ ਬਸ ਮਿਹਨਤ ਪੂਰੀ ਐਂ ਕਰਨੀ ਆ ਬਾਈ। ਠੀਕ ਆ, ਅੱਜ ਉਹੀ ਗੱਲ, ਆਹ ਗੱਲ ਇਹਦੀ ਬਾਹਲੀ ਚੰਗੀ ਲੱਗੀ ਵੀ 1500 ਖਰਾਬ ਹੋ ਜਾਂਦਾ ਅੱਜ ਜੇ ਨਾ ਕੰਮ ਤੇ ਆਉਂਦੇ, ਨਾਲੇ ਉਦੋਂ ਮੂਹਰਲਾ ਕੰਮ ਰੁਕਦਾ ਵੀ ਇੱਕ ਦਿਨ ਲੇਟ ਹੋ ਜਾਂਦਾ। ਦੇਖੋ ਮੌਸਮ, ਧੁੱਪ ਧੁੱਪ ਨਿਕਲੀ ਵੀ ਹੈ ਤੇ ਇਹੋ ਜਿਹਾ ਮਾਹੌਲ ਰਹਿੰਦਾ ਹੁਣ ਇਸ ਵੇਲੇ। ਇੱਧਰ ਧੁੱਪ ਧੁੱਪ ਜਮਾਂ ਐਂਡ ਵਾਲੀ, ਮਤਲਬ ਜਦੋਂ ਕਿਰਨ ਛਿਪਦੀ ਹੈ ਉਦੋਂ ਤੱਕ ਇੱਥੇ ਮਤਲਬ ਰੋਸ਼ਨੀ ਰਹਿੰਦੀ ਹੈ ਪੂਰੀ ਫੁੱਲ, ਕਿਉਂਕਿ ਇੱਥੇ ਜਾ ਕੇ ਹੀ ਸੂਰਜ ਦੇਵਤਾ ਛਿਪ ਜਾਂਦੇ ਆ।